ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਰ ਰਹੇ ਹੋ ਅੱਜ ਫਾਰਮ ਤੇ?
ਬਸ ਕਰਨਾ ਕੀ ਹੈ, ਵੇਲਾਂ ਲੱਗੇ ਹੋਏ ਆ ਸੈੱਟ ਕਰਨ।
ਸੈੱਟ ਕਰਨ ਮਤਲਬ?
ਇਹ ਜਿਹੜੀਆਂ ਪਾਣੀ ਵਾਲੀ ਖਾਲੀ ਦੇ ਵਿੱਚ ਆਈਆਂ ਹੋਈਆਂ ਨੇ ਵੇਲਾਂ,
ਹੂੰ ਹੂੰ
ਤੇ ਉਹਨਾਂ ਨੂੰ ਚੱਕ ਕੇ ਦੂਜੀ ਸਾਈਡ ਕਰ ਰਹੇ ਆਂਗੇ, ਕਿਉਂਕਿ ਆਪਣਾ ਜਿਹੜਾ ਇਹ ਖਾਲੀ ਜਿਹੜੀ ਪਾਣੀ ਵਾਲੀ ਹੈ, ਜਿਹੜੀ ਅਗਲੀ ਖਾਲੀ ਉਹ ਬੰਦ ਰਹਿੰਦੀ ਹੈ।
ਓਕੇ। ਹਾਂਜੀ। ਠੀਕ ਹੈ, ਨੈਕਸਟ ਫੇਰ ਪਾਣੀ ਵਾਲੀ।
ਹਾਂ, ਇਹਦੇ ਵਿੱਚ ਕੀ ਇਸ ਖਾਲੀ ਦੇ ਇਹ ਜਿਹੜੇ ਦੋਨੋਂ ਬੈੱਡਾਂ ਦੇ, ਇਹਦੇ ਇਸ ਸਾਈਡ 'ਤੇ ਵੇਲ ਹੈ, ਇਹਦੇ ਇਸ ਸਾਈਡ 'ਤੇ, ਮਤਲਬ ਕਿ ਦੋਨਾਂ ਬੈੱਡਾਂ ਨੂੰ ਇੱਕ ਖਾਲੀ ਵਿੱਚ ਦੀ ਪਾਣੀ ਆ ਰਿਹਾ।
ਓਕੇ।
ਅਤੇ ਵੇਲ ਦੀ ਗਰੋਥ ਵਾਸਤੇ ਉਹ ਜਗ੍ਹਾ ਜਿਹੜੀ ਸੁੱਕੀ ਰਹਿ ਜਾਣੀ ਉੱਧਰ।
ਠੀਕ ਹੈ।
ਅਤੇ ਹੁਣ ਜੇ ਵੇਲ ਹੈ ਜਿਹੜੀ ਇਹ ਇਸ ਤਰ੍ਹਾਂ ਤੁਸੀਂ ਇਹ ਦੇਖੋ, ਆਹ ਵਿੱਚ ਪਈਆਂ ਨੇ ਵੇਲਾਂ, ਇਹ ਜਿਹੜਾ ਫਲ ਪਿਆ ਹੋਇਆ, ਆਹ ਦੇਖੋ ਛੋਟੇ ਛੋਟੇ ਤਰਬੂਜ ਜਿਹੜੇ ਲੱਗੇ ਹੋਏ ਨੇਗੇ।
ਹਾਂਜੀ। ਬਿਲਕੁਲ।
ਹੁਣ ਜੇ ਪਾਣੀ ਆਉਣ ਦੇ ਟਾਈਮ ਇਹ ਪਾਣੀ ਦੇ ਵਿੱਚ ਰਹਿ ਗਏ ਤਾਂ ਇਹਨਾਂ ਨੂੰ ਫੰਗਸ ਪੈ ਜਾਣੀ ਹੈ।
ਓਕੇ।
ਫੰਗਸ ਪੈ ਕੇ ਫਲ ਨੇ ਜਿਹੜਾ ਗਲ ਜਾਣਾ ਹੈਗਾ।
ਇਹ ਬੇਲ ਤੁਸੀਂ ਚੱਕ ਕੇ ਐਵੇਂ ਸੁੱਟਤੀ ਉੱਪਰ, ਇਹਦਾ ਕੋਈ ਨੁਕਸਾਨ ਤਾਂ ਨਹੀਂ ਟੁੱਟਣ ਦਾ?
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ, ਬਸ ਟੁੱਟਣ ਤੋਂ ਬਚਾ ਲਓ ਲਾਗਰ ਨੂੰ, ਅਦਰਵਾਈਜ਼ ਕੋਈ ਚੱਕਰ ਨਹੀਂ ਪੈਂਦਾ ਕੋਈ ਫੁੱਲ।
ਓਕੇ। ਐਵੇਂ ਫੁੱਲ ਵੀ ਝੜਦਾ ਹੋਏਗਾ?
ਨਹੀਂ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਕਿਉਂਕਿ ਆਪਾਂ ਉਹਨਾਂ ਜ਼ਿਆਦਾ ਜ਼ੋਰ ਨਾਲ ਨਹੀਂ ਨਾ ਉਹ ਕਰ ਰਹੇ, ਸਿਰਫ ਇੱਕ ਚੱਕ ਕੇ ਇਹਨੂੰ ਉੱਪਰ ਰੱਖ ਰਹੇ ਹੈਗੇ।
ਠੀਕ ਹੈ। ਸੌਫਟ ਸੌਫਟ ਹੀ ਹੈ ਉਹਦੇ ਨਾਲ।
ਹਾਂ,
ਠੀਕ ਹੈ।
ਅਤੇ ਨਾਲ ਜਿਹੜਾ ਕੋਈ ਵੀਡ ਹੁੰਦਾ ਜਿਵੇਂ ਇਹਨਾਂ ਦੇ ਜੜ ਜੁੜ ਦੇ ਵਿੱਚ ਜਾਂ ਵੀਡ ਆ ਰਿਹਾ, ਉਹ ਨਿਕਲ ਜਾਂਦਾ, ਨਾਲ ਸਫਾਈ ਹੋ ਜਾਂਦੀ ਹੈ।
ਸਫਾਈ ਹੁੰਦੀ ਰਹਿੰਦੀ ਹੈ ਨਾਲ ਨਾਲ।
ਹਾਂ, ਕਿਉਂਕਿ ਜਿਹੜਾ ਨਾ ਦੇਖੋ ਨਾ, ਜਿਵੇਂ ਹੁਣ ਇਹ ਲੱਗ ਬਿਲਕੁਲ ਇਹਦੇ ਵਿੱਚ ਆ ਕੇ ਮਿੱਟੀ ਉਹ ਹੈ, ਇਹਦੇ 'ਤੇ ਫੰਗਸ ਪੈਣ ਦੇ ਚਾਂਸ ਵੱਧ ਜਾਂਦੇ ਨੇਗੇ।
ਓਕੇ। ਬਿਲਕੁਲ।
ਅਤੇ ਇੱਥੋਂ ਹੀ ਸਟਾਰਟ ਹੋਣੀ ਹੈ ਫੰਗਸ ਪੈਣੀ ਵੇਲ ਨੂੰ। ਇਸ ਕਰਕੇ ਦੋ ਤਾਂ ਕੰਮ ਹੋ ਜਾਂਦੇ ਨੇ, ਇੱਕ ਤਾਂ ਆਪਣਾ ਫਰੂਟ ਵੀ ਬਚ ਜਾਂਦਾ ਜਿਹੜਾ ਨਵਾਂ ਲੱਗਣਾ, ਅਤੇ ਨਾਲ ਜਿਹੜਾ ਵੀਡ ਕੰਟਰੋਲ ਹੋ ਜਾਂਦੀ ਹੈਗੀ ਅਤੇ ਖਾਲੀ ਦੀ ਸਫਾਈ ਵੀ ਹੋ ਜਾਂਦੀ ਹੈ।
ਓਕੇ। ਠੀਕ ਹੈ। ਗੜਾਈ ਹੁੰਦੀ ਰਹਿੰਦੀ ਹੈ ਨਾਲ ਨਾਲ ਵਿੱਚ ਯਾਨੀ ਕਿ।
ਹਾਂ, ਨਾਲ ਨਾਲ ਗੁਡਾਈ ਵੀ ਹੋ ਜਾਣੀ ਹੈ ਇਹਦੇ ਵਿੱਚ। ਹੁਣ ਤੁਸੀਂ ਜੇ ਖੁਰਪੇ ਨਾਲ ਕਰ ਦਿਓ, ਕਹੀ ਨਾਲ ਕਰ ਦਿਓ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਹੈਗਾ।
ਓਕੇ। ਠੀਕ ਹੈ। ਇਹ ਤੁਸੀਂ ਬੇਲਾਂ ਨੇ ਜਿਹੜੀਆਂ ਪਹਿਲਾਂ ਕਿੰਨੀ ਕੁ ਵਾਰ ਚੱਕ ਚੁੱਕੇ ਹੋ ਵਿੱਚੋਂ, ਜਾਂ ਫਸਟ ਟਾਈਮ ਹੀ ਚੱਕ ਰਹੇ ਹੋ ਹਲੇ?
ਇਹ ਨਹੀਂ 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 ਨਹੀਂ, ਇਹ ਵੇਲਾਂ ਨਾ ਜਦੋਂ ਗਰੋਥ 'ਤੇ ਆ ਗਿਆ, ਜਿਵੇਂ ਆਪਾਂ ਨੇ ਇਹ ਦਸੰਬਰ ਦੇ ਵਿੱਚ ਇਹ ਆਪਣੀ ਟਰਾਂਸਪਲਾਂਟੇਸ਼ਨ ਹੋਈ ਸੀਗੀ, ਅਤੇ ਜਨਵਰੀ ਦਾ ਮਹੀਨਾ ਆਲਮੋਸਟ ਹਾਫ ਫਰਵਰੀ ਤੱਕ ਵੇਲ ਹੈ ਜਿਹੜੀ ਛੋਟੀ ਰਹਿੰਦੀ ਹੈ, ਕਿਉਂਕਿ ਗਰਮੀ ਦੀ ਵੇਲ ਹੋਣ ਕਰਕੇ ਲੋਟ ਨਾਲ ਆਪਾਂ ਕੀਤੀ ਹੋਈ ਸੀਗੀ ਇਹਦੇ ਵਿੱਚ, ਅਤੇ ਠੰਡ ਦੇ ਵਿੱਚ ਵੇਲ ਦੀ ਗਰੋਥ ਬਹੁਤ ਘੱਟ ਰਹਿੰਦੀ ਹੈ।
ਹਾਂਜੀ। ਓਕੇ। ਠੀਕ ਹੈ। ਓਕੇ।
ਅਤੇ ਅੱਧ ਫਰਵਰੀ ਤੋਂ ਬਾਅਦ, ਹਾਂ, ਉੱਪਰ ਹੀ ਸੀਗੀਆਂ।
ਉਸ ਟਾਈਮ ਤੱਕ ਯਾਨੀ ਕਿ ਉੱਪਰ ਹੀ ਸੀਗੀਆਂ ਬੇਲਾਂ।
ਅੱਧ ਫਰਵਰੀ ਤੋਂ ਫਿਰ ਇੱਕਦਮ ਇਹ ਜਦੋਂ ਮੌਸਮ ਹੈ ਜਿਹੜਾ ਉਹ ਧੁੱਪਾਂ ਲੱਗ ਜਾਂਦੇ ਨੇ ਚਮਕਣ, ਇੱਕਦਮ ਵੇਲ ਨੇ ਗਰੋਥ ਕਰਨੀ ਆ।
ਹਾਂਜੀ।
ਉਸ ਤੋਂ ਬਾਅਦ ਇਹ ਲਾਗਰ ਜਿਵੇਂ ਹੁਣ ਇਹ ਜਾ ਰਹੀਆਂ ਨੇ ਨੀਚੇ, ਇਹ ਵੇਲ 'ਤੇ ਦੇਖੋ ਕਿੰਨੀਆਂ ਲਾਗਰਾਂ ਨਿਕਲੀਆਂ ਹੋਈਆਂ ਨੇਗੀਆਂ।
ਬਿਲਕੁਲ।
ਇਹ ਸਾਰੀਆਂ ਵੇਲਾਂ ਜਿਹਦਾ ਨੀਵੇਂ ਵਾਲੇ ਪਾਸੇ ਨੂੰ ਭੱਜਦੀਆਂ ਨੇ।
ਠੀਕ ਹੈ।
ਹੁਣ ਤੱਕ ਅਸੀਂ ਘੱਟੋ ਘੱਟ 3 ਜਾਂ 4 ਵਾਰ ਇਹਦੇ ਵਿੱਚ ਹੱਥ ਫੇਰ ਚੁੱਕੇ ਆਂਗੇ।
ਓਕੇ।
ਮਿਹਨਤ ਜ਼ਰੂਰ ਲੱਗਦੀ ਹੈ, ਪਰ
ਮਿਹਨਤ ਕਹਿੰਦੇ ਨੇ ਨਾ, ਮਿਹਨਤ ਦਾ ਫਲ ਫਿਰ ਅੱਗੇ ਮਿੱਠਾ ਵੀ ਹੁੰਦਾ ਏ।
ਹਾਂ, ਇਹ ਮਿੱਠਾ ਤਰਬੂਜ ਮਿੱਠਾ ਵੀ ਬਹੁਤ ਹੈ।
ਹਾਂ। ਨਾ।
ਬਿਲਕੁਲ, ਉਹ ਤਾਂ ਖਾਵਾਂਗੇ ਜਦੋਂ, ਫੇਰ ਹੀ ਪਤਾ ਲੱਗੇਗਾ ਕਿੰਨਾ ਕੁ ਮਿੱਠਾ ਏ।
ਫਰੂਟ ਵੀ ਆਪਣਾ ਆਲਮੋਸਟ ਤਿਆਰ ਹੀ
ਫਿਲਹਾਲ ਤਾਂ ਮਿਹਨਤ ਚੱਲ ਰਹੀ ਹੈ।
ਹਾਂਜੀ ਦੋਸਤੋ, ਇਹ ਤੀ ਅੱਜ ਦੀ ਆਪਣੀ ਵੀਡੀਓ ਦੇ ਵਿੱਚ ਥੋੜ੍ਹੀਆਂ ਜਿਹੀਆਂ ਇਨਫੋਰਮੇਸ਼ਨ ਜਿਹੜੀ ਤਰਬੂਜ ਦੀ ਫਾਰਮਿੰਗ ਬਾਰੇ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਹੋਰ ਵੀ ਜੋ ਵੀ ਆਪਣੇ ਟੌਪਿਕ ਹੋਣਗੇ ਜਾਂ ਜਿਸ ਤਰ੍ਹਾਂ ਦੇ ਵੀ ਟਿਪਸ ਹੋਣਗੇ, ਉਹ ਆਪਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਫੇਸਬੁੱਕ ਪੇਜ Mechanical Farmer ਦੇ ਉੱਪਰ। ਧੰਨਵਾਦ।